ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਆਪਾਂ ਨੇ ਆਲੂ ਲੈ ਲਏ, ਆਲੂ ਆਪਾਂ ਨੇ ਉਬਾਲ ਲਏ ਤੇ ਹੁਣ ਆਪਾਂ ਇਹਦੇ ਛਿਲਕੇ ਉਤਾਰ ਲੈਂਦੇ ਹਾਂ। ਕੁਝ ਹੀ ਮਿੰਟਾਂ 'ਚ ਬਣਾਓ ਬਹੁਤ ਵਧੀਆ ਸਨੈਕਸ। ਆਲੂਆਂ ਨੂੰ ਆਪਾਂ ਸਾਰਿਆਂ ਨੂੰ ਛਿੱਲ ਲੈਂਦੇ ਹਾਂ। ਬਹੁਤੇ ਆਲੂ ਬਹੁਤੇ ਵੀ ਨਾ ਉਬਾਲੇ ਜੀ, ਥੋੜੇ ਜਿਹੇ ਖੜੇ ਜਿਹੇ ਰੱਖੇ। ਮੈंने ਦੋ ਸੀਟੀਆਂ ਮਰਵਾਈਆਂ ਤੀਆਂ ਕੁੱਕਰ 'ਚ। ਆਪਾਂ ਆਲੂ ਸਾਰੇ ਆਲੂ ਛਿੱਲ ਕੇ ਮਿਲਦੇ ਆ ਜੀ ਤੁਹਾਨੂੰ। ਆਲੂ ਸਾਰੇ ਛਿੱਲ ਲਏ, ਇਹਨਾਂ ਨੂੰ ਆਪਾਂ ਇਦਾਂ ਦੱਬ ਲੈਂਦੇ ਆ, ਇਦਾਂ ਟਿੱਕੀ ਦੀ ਸ਼ੇਪ 'ਚ ਕਰ ਲੈਂਦੇ ਆ। ਅਗਰ ਤੁਸੀਂ ਚਾਹੋ ਤਾਂ ਬਿਨਾਂ ਛਿੱਲੇ ਵੀ ਬਣਾ ਸਕਦੇ ਹੋ, ਪਰ ਆਪਾਂ ਨੇ ਛਿੱਲ ਲਏ, ਛਿੱਲ ਕੇ ਬਣਾਵਾਂਗੇ। ਸਾਰੇ ਆਲੂਆਂ ਨੂੰ ਆਪਾਂ ਇਦਾਂ ਦਾਬ ਦੇ ਲੈਣੀ ਹੈ। ਲਓ ਜੀ, ਆਪਾਂ ਨੇ ਸਾਰੇ ਆਲੂ ਟਿੱਕੀ ਦੀ ਸ਼ੇਪ 'ਚ ਬਣਾ ਲਏ। ਲਓ ਜੀ, ਆਪਾਂ ਨੇ ਪੈਨ ਧਰ ਲਿਆ, ਪੈਨ ਦੇ ਵਿੱਚ ਤੇਲ ਪਾ ਲਿਆ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਆ। ਕੱਢ ਰਿਹਾ ਵਧੀਆ, ਥੋੜਾ ਜਿਹਾ ਹੋਰ ਗਰਮ ਹੋ ਜਾਣ ਦੋ। ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਵਿੱਚ ਦੀ ਆਪਣਾ ਕੈਮਰਾ ਬੰਦ ਹੋ ਗਿਆ ਸੀ। ਆਪਾਂ ਨੇ ਥੋੜੀ ਜਿਹੀ ਆਲੂ ਫਰਾਈ ਕਰ ਲਏ। ਸਾਰੇ ਆਲੂਆਂ ਨੂੰ ਆਪਾਂ ਇਦਾਂ ਫਰਾਈ ਕਰ ਲੈਂਦੇ ਆ। ਲਓ ਜੀ, ਆਲੂਆਂ ਦੀ ਆਪਣੀ ਇੱਕ ਸਾਈਡ ਫਰਾਈ ਹੋ ਗਈ। ਹੁਣ ਆਪਾਂ ਪਾਸਾ ਪਲਟ ਦਿੰਨੇ ਇਹਨਾਂ ਦਾ। ਸਾਰੇ ਆਲੂਆਂ ਦਾ ਪਾਸਾ ਪਲਟਾ ਦਿੰਨੇ ਆ ਤਾਂ ਜੋ ਦੂਜਾ ਪਾਸਾ ਵੀ ਚੰਗੀ ਤਰ੍ਹਾਂ ਪੱਕ ਸਕੇ। ਲਓ ਜੀ, ਆਲੂ ਆਪਣੇ ਫਰਾਈ ਹੋ ਗਏ। ਹੁਣ ਆਪਾਂ ਇਹਨਾਂ ਨੂੰ ਤੇਲ ਤੋਂ ਬਾਹਰ ਕੱਢ ਲੈਂਦੇ ਹਾਂ। ਲਓ ਜੀ, ਇਦਾਂ ਹੀ ਆਪਾਂ ਸਾਰੇ ਆਲੂਆਂ ਨੂੰ ਫਰਾਈ ਕਰ ਲੈਂਦੇ ਹਾਂ। ਲਓ ਜੀ, ਇਸੇ ਤਰ੍ਹਾਂ ਆਪਾਂ ਸਾਰੇ ਆਲੂਆਂ ਨੂੰ ਫਰਾਈ ਕਰ ਲੈਂਦੇ ਹਾਂ। ਲਓ ਜੀ, ਆਪਾਂ ਨੇ ਟਿੱਕੀਆਂ ਪਲੇਟ ਦੇ ਵਿੱਚ ਪਾ ਲਈਆਂ। ਹੁਣ ਇਹਦੇ ਉੱਪਰ ਆਪਾਂ ਦਹੀਂ ਐਡ ਕਰ ਦਿੰਨੇ ਆ।
ਸਾਰੀਆਂ ਟਿੱਕੀਆਂ ਦੇ ਉੱਪਰ ਆਪਾਂ ਦਹੀਂ ਪਾ ਦਿੰਨੇ ਆ। ਲੋ ਜੀ, ਆਪਾਂ ਇਹਦੇ ਉੱਪਰ ਥੋੜਾ ਜਿਹਾ ਨਮਕ ਪਾ ਲੈਂਦੇ ਹਾਂ ਚਿੱਟਾ, ਮਿਰਚ ਪਾਉਨੇ ਆ, ਆਮਚੂਰ ਪਾਊਡਰ ਪਾ ਲੈਂਦੇ ਆ ਤਾਂ ਜੋ ਥੋੜਾ ਜਿਹਾ ਖੱਟਾ ਹੋ ਜਾਵੇ। ਚਾਟ ਮਸਾਲਾ ਪਾ ਲੈਂਦੇ ਆ, ਟਮਾਟਰ ਪਾਉਨੇ ਆ, ਪਿਆਜ਼ ਪਾਉਨੇ ਆ, ਬਦਾਮ ਪਾ ਲੈਂਦੇ ਆ। ਲਓ ਜੀ, ਆਪਾਂ ਨਮਕੀਨ ਪਾ ਲੈਂਦੇ ਆ ਥੋੜਾ ਜਿਹਾ ਉੱਪਰ, ਹਰੀ ਚਟਣੀ ਪਾ ਲੈਂਦੇ ਆ। ਲਓ ਜੀ, ਆਪਣੀ ਟੇਸਟੀ ਜਿਹੀ ਟਿੱਕੀ ਬਣ ਕੇ ਤਿਆਰ ਆ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।